ਜਗਰਾਉਂ ਦੇ ਪਿੰਡ ਗਾਲਿਬ ਕਲਾਂ ਵਿਖੇ ਇੱਕ ਵਿਆਹ ਸਮਾਗਮ ਦੌਰਾਨ ਪੱਚੀ ਤੋਂ ਤੀਹ ਗੋਲੀਆਂ ਚਲਾਉਣ ਵਾਲੇ ਸੱਤ ਨੌਜਵਾਨਾਂ ਖਿਲਾਫ ਮਾਮਲਾ ਦਰਜ ਕਰਕੇ ਸੀਆਈਏ ਸਟਾਫ ਪੁਲਿਸ ਨੇ ਦੋ ਨੌਜਵਾਨਾਂ ਨੂੰ ਕਾਬੂ ਕਰਨ ਦੇ ਵਿੱਚ ਸਫਲਤਾ ਹਾਸਲ ਕੀਤੀ ਹੈ। ਕਾਬੂ ਕੀਤੇ ਗਏ ਨੌਜਵਾਨਾਂ ਦੇ ਵਿੱਚੋਂ ਇੱਕ ਨੌਜਵਾਨ ਕੋਲੋਂ ਇੱਕ ਬੱਤੀ ਬੋਰ ਦਾ ਪਿਸਟਲ ਅਤੇ ਇੱਕ ਤਿੰਨ ਸੌ ਪੰਦਰਾਂ ਬੋਰ ਦਾ ਵੀ ਬਰਾਮਦ ਕੀਤਾ ਗਿਆ ਹੈ। ਇਸ ਮੌਕੇ ਪੂਰੀ ਜਾਣਕਾਰੀ ਦਿੰਦੇ ਹੋਏ ਡੀਐਸਪੀਡੀ ਇੰਦਰਜੀਤ ਸਿੰਘ ਨੇ ਕਿਹਾ ਕਿ ਵਿਆਹ ਸਮਾਗਮ ਵਿੱਚ ਗੋਲੀਆਂ ਚਲਾ ਕੇ ਫਰਾਰ ਹੋਏ ਨੌਜਵਾਨਾਂ ਦੇ ਵਿੱਚੋਂ ਸੱਤ ਦੇ ਖਿਲਾਫ ਮਾਮਲਾ ਦਰਜ ਕਰਕੇ ਦੋ ਨੌਜਵਾਨਾਂ ਨੂੰ ਕਾਬੂ ਕਰ ਲਿਆ ਗਿਆ ਹੈ ਅਤੇ ਇਹਨਾਂ ਕੋਲੋਂ ਦੋ ਨਾਜਾਇਜ਼ ਪਿਸਟਲ ਵੀ ਬਰਾਮਦ ਕੀਤੇ ਗਏ ਨੇ। ਬਾਕੀਆਂ ਨੂੰ ਫੜਨ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ ਤੇ ਜਲਦੀ ਹੀ ਬਾਕੀਆਂ ਨੂੰ ਵੀ ਗ੍ਰਿਫਤਾਰ ਕਰ ਲਿਆ ਜਾਵੇਗਾ। ਇਹਨਾਂ ਇਹ ਵੀ ਦੱਸਿਆ ਕਿ ਹੁਣ ਇਹਨਾਂ ਦਾ ਰਿਮਾਂਡ ਲਿਆ ਜਾਵੇਗਾ ਤੇ ਰਿਮਾਂਡ ਦੌਰਾਨ ਇਹਨਾਂ ਤੋਂ ਕਈ ਹੋਰ ਖੁਲਾਸੇ ਹੋਣ ਦੀ ਉਮੀਦ ਕੀਤੀ ਜਾ ਸਕਦੀ ਹੈ। ਜਗਰਾਉਂ ਤੋਂ ਹੇਮਰਾਜ ਬੱਬਰ, jagbani ਟੀਵੀ।
ਇਹ 'ਚ ਐਫ ਆਈ ਆਰ ਨੰਬਰ ਇੱਕ ਸੌ ਚੁਰਾਨਵੇਂ ਮਿਤੀ ਪੱਚੀ ਨੌ ਦੋ ਹਜ਼ਾਰ ਤੇਈ ਨੂੰ ਜਿਹੜੀ ਅੰਡਰ ਸੈਕਸ਼ਨ ਪੱਚੀ, ਸਤਾਈ, ਚੁਰੰਜਾ, ਉਨਾਹਠ ਆਰਮਜ਼ ਐਕਟ ਦਰਜ ਹੋਈ ਸੀ, ਜਿਸ 'ਚ ਤਿੰਨ ਚਾਰ Prevention of Damage to Public Property Act ਤੇ ਜਿਹੜੀ ਬੀ ਐਨ ਐਸ ਦੀ ਇੱਕ ਸੌ ਪੱਚੀ, ਇੱਕ ਸੌ ਨੱਬੇ, ਇੱਕ ਸੌ ਇਕਾਨਵੇਂ ਦੀ ਸਬਸੈਕਸ਼ਨ ਤਿੰਨ ਜਿਹੜੀ ਇਹ ਸਾਡੇ ਅਸੀਂ ਐਫ ਆਈ ਆਰ ਦਰਜ ਕੀਤੀ ਸੀ ਥਾਣਾ ਸਦਰ ਜਗਰਾਉਂ। ਡਿਊਰਿੰਗ ਮਤਲਬ ਇਨਵੈਸਟੀਗੇਸ਼ਨ ਮਾਨਯੋਗ ਐਸ ਐਸ ਪੀ ਸਾਹਿਬ ਦੀਆਂ ਹਦਾਇਤਾਂ ਸੀ ਵੀ ਜਿਹੜੇ ਇਹਨਾਂ ਨੂੰ ਦੋਸ਼ੀਆਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇ। ਅਸੀਂ ਮਤਲਬ ਸਾਰੀ ਸਾਡੀ ਸੀ ਆਈ ਏ ਦੀ ਟੀਮ, ਜੇ ਇੰਸਪੈਕਟਰ ਅੰਮ੍ਰਿਤਪਾਲ ਸਿੰਘ ਅਤੇ ਜਿਹੜੇ ਹੋਰ ਇਹਨਾਂ ਦੀ ਟੀਮ ਨੇ, ਮਤਲਬ ਅੱਜ ਇਹਨਾਂ ਨੂੰ ਕਾਮਯਾਬੀ ਮਿਲੀ ਆ, ਜਦੋਂ ਇਹਨਾਂ ਚੋਂ ਦੋ ਦੋਸ਼ੀ ਜਿਹੜੇ ਹੈਗੇ, ਜਿਹਨਾਂ ਦਾ ਸੋਨੂ ਈਲੀਅਸ ਕੀਨੀਆ ਸਨ of Binder Singh, ਇਹ ਜਿਹੜਾ ਜਗਰਾਉਂ ਸਿਟੀ ਦਾ ਰਹਿਣ ਵਾਲਾ, ਤੇ ਇੱਕ ਹੈਗਾ ਦੋਸ਼ੀ ਦਵਿੰਦਰ ਸਿੰਘ ਈਲੀਅਸ ਬਾਬਾ ਸਨ of Avtar Singh, ਇਹ ਕਾਲੇ ਕੇ ਪਿੰਡ, ਜ਼ਿਲ੍ਹਾ ਮੋਗਾ ਦਾ ਰਹਿਣ ਵਾਲਾ। ਇਹਨਾਂ ਨੂੰ ਅੱਜ ਇਹਨਾਂ ਨੂੰ ਅਰੈਸਟ ਕੀਤਾ ਹੈਗਾ ਦੋਸ਼ੀਆਂ ਨੂੰ। ਦੋਸ਼ੀਆਂ ਦੇ ਕੋਲੋਂ ਜਿਹੜਾ ਇੱਕ ਬੱਤੀ ਬੋਰ ਦਾ ਪਿਸਟਲ ਤੇ ਇੱਕ ਜਿਹੜਾ ਹੈਗਾ ਤਿੰਨ ਸੌ ਪੰਦਰਾਂ ਬੋਰ ਦਾ ਜਿਹੜਾ ਦੇਸੀ ਕੱਟਾ, ਉਹ ਬਰਾਮਦ ਹੋਏ ਨੇ। ਪਲੱਸ ਜਿਹੜੇ ਤਿੰਨ ਜਿਹੜੇ ਖੋਲ ਸਾਨੂੰ ਬਾਰਾਂ ਬੋਰ ਦੇ ਜਿਹੜੇ ਚੱਲੇ ਹੋਏ, ਤਿੰਨ ਖੋਲ ਜਿਹੜੇ ਹੈਗੇ ਬੱਤੀ ਬੋਰ ਦੇ ਜਿਹੜੇ ਚੱਲੇ ਹੋਏ ਸੀ, ਤੇ ਤਿੰਨ ਖੋਲ ਹੀ ਸਾਨੂੰ ਤਿੰਨ ਸੌ ਪੰਦਰਾਂ ਬੋਰ ਦੇ ਜਿਹੜੇ ਮਿਸਿੰਗ ਮਿਸਿੰਗ ਫਾਇਰ ਸੀਗੇ, ਉਹ ਮਿਲੇ ਨੇ। ਜਿਹੜਾ ਇਹ ਅੱਜ ਵੱਡੀ ਕਾਮਯਾਬੀ ਸਾਨੂੰ ਮਿਲੀ ਆ ਜਗਰਾਉਂ ਪੁਲਿਸ ਨੂੰ, ਤੇ ਇਹਨਾਂ ਦੋਸ਼ੀਆਂ ਨੂੰ ਅਸੀਂ ਗ੍ਰਿਫਤਾਰ ਕਰਕੇ ਹੁਣ ਇਹਨਾਂ ਦਾ ਨੈਕਸਟ ਜਿਹੜੀ ਇਨਵੈਸਟੀਗੇਸ਼ਨ ਕੰਪਲੀਟ ਕਰਾਂਗੇ।
ਤੇ ਇਹ ਸਰ ਅਸਲਾ ਲਾਇਸੈਂਸੀ ਹੈ ਜਾਂ ਨਜਾਇਜ਼ ਅਸਲਾ?
ਨਹੀਂ, ਇਹ ਲਾਇਸੈਂਸੀ ਤਾਂ ਨਹੀਂ ਜਾਪ ਰਿਹਾ, ਜਿਹੜਾ ਮੁੱਢਲੀ ਉਹ ਤੋਂ ਲੱਗ ਰਿਹਾ ਵੀ ਇਹ ਇਨਲੀਗਲ ਵੈਪਨਸ ਹੈਗੇ। ਫਿਰ ਵੀ ਅਸੀਂ ਇਹਨੂੰ ਡਿਊਰਿੰਗ ਇਨਵੈਸਟੀਗੇਸ਼ਨ ਨੂੰ ਵੈਰੀਫਾਈ ਕਰਾਂਗੇ ਵੀ ਕੀ ਹੈ ਪੂਰੇ ਤੱਥ।
ਸਰ, ਇਸ ਮਾਮਲੇ 'ਚ ਕਿੰਨੇ ਬੰਦਿਆਂ ਤੋਂ ਹੁਣ ਤੱਕ ਪਰਚਾ ਹੋਇਆ ਤੇ ਕਿੰਨੇ ਬੰਦੇ ਇਹ 'ਚ ਇਨਵੋਲਵ ਆ?
ਇਹ 'ਚ ਟੋਟਲ ਸੱਤ ਬੰਦਿਆਂ ਤੇ ਪਹਿਲੀ ਐਫ ਆਈ ਆਰ ਦਰਜ ਹੋਈ ਸੀ, ਉਹ ਚੋਂ ਦੋ ਬੰਦੇ ਅਸੀਂ ਅਰੈਸਟ ਕਰ ਲਏ, ਹਜੇ ਪੰਜ ਇਹ ਚੋਂ ਫਰਾਰ ਹੈਗੇ। ਉਹਨਾਂ ਦੇ ਮਗਰ ਸਾਡੀਆਂ ਸੀ ਆਈ ਏ ਦੀਆਂ ਟੀਮਾਂ ਜਿਹੜੀਆਂ ਲੱਗੀਆਂ ਹੋਈਆਂ, ਦਿਨ ਰਾਤ ਮਤਲਬ ਲੱਗੀਆਂ ਹੋਈਆਂ, ਤੇ ਜਿਹੜੇ ਹੋਰ ਕੋਈ ਇਹਨਾਂ ਦੇ ਨਾਲ ਇਨਵੋਲਵ ਹੋਣਗੇ, ਉਹ ਉਹਨਾਂ ਦਾ ਰੋਲ ਸਾਹਮਣੇ ਆਊ, ਉਹਨਾਂ ਦੇ ਬਰਖਲਾਫ ਵੀ ਸਖਤ ਕਾਰਵਾਈ ਹੋਊਗੀ।
ਸਰ, ਇੱਕ ਕੋਈ ਗੱਲ ਹੁਣ ਤੱਕ ਸਾਹਮਣੇ ਆਈ ਹੈ ਪੁੱਛਗਿੱਛ 'ਚ ਵੀ ਇਹ ਸਾਰਾ ਇਹਨਾਂ ਨੇ ਚੌੜ ਚੌੜ 'ਚ ਹੀ ਗੋਲੀਆਂ ਚਲਾਈਆਂ ਸੀ ਵਿਆਹ ਸਮਾਗਮ 'ਚ ਜਾਂ ਕੀ ਕਾਰਨ ਸੀ?
ਉਹਦੇ ਅਜੇ ਅਸੀਂ ਇਹਨਾਂ ਦਾ ਕੱਲ੍ਹ ਨੂੰ ਪੁਲਿਸ ਰਿਮਾਂਡ ਲਵਾਂਗੇ। ਡਿਊਰਿੰਗ ਇਹਨਾਂ ਦੀ ਹਲੇ ਇਨੀਸ਼ੀਅਲ ਪੁੱਛਗਿੱਛ ਤੋਂ ਇਹ ਜਿਹੜੇ ਵਿਆਹ ਫੰਕਸ਼ਨ ਤੇ ਇਕੱਠੇ ਹੋਏ ਸੀ, ਵਿਆਹ ਫੰਕਸ਼ਨ ਤੋਂ ਇਹਨਾਂ ਦੇ ਮਤਲਬ ਉੱਥੇ ਫਾਇਰਿੰਗ ਜਿਹੜੀ ਉਹ ਹਵਾਈ ਫਾਇਰਿੰਗ ਕੀਤੀ।
ਖੁਸ਼ੀ ਨਾਲ ਵੀ ਕੀਤੀ ਗਈ?
ਉਹ ਅਜੇ ਤੱਕ ਤਾਂ ਇਹੀ ਮੁੱਢਲੀ ਉਹ ਤੋਂ ਆਇਆ, ਬਾਕੀ ਅਸੀਂ ਇਹਨੂੰ ਇਨਵੈਸਟੀਗੇਸ਼ਨ 'ਚ ਜਿਹੜੇ ਤ- ਮਤਲਬ ਫੈਕਟਸ ਨੇ ਉਹ ਕਲੀਅਰ ਹੋਣਗੇ।